Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਵਿੱਚੋਂ ਪਰਾਲੀ ਦੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ CBG plant ਜੇ ਲਗਾਏ ਜਾ ਰਹੇ ਨੇ ਔਰ ਲੁਧਿਆਣਾ ਦੇ ਬੱਗਾ ਕਲਾਂ ਦੇ ਵਿੱਚ ਵੀ ਇੱਕ ਪਲਾਂਟ ਹੈ ਜਿਹੜਾ ਕਿ ਲਗਾਇਆ ਜਾਣਾ, ਜਿਸ ਦਾ ਜਾਇਜ਼ਾ ਲੈਣ ਦੇ ਲਈ ਅੱਜ DC Ludhiana ਅਤੇ ਵਿਧਾਇਕ ਅਤੇ ਚੇਅਰਮੈਨ Gurjeet Singh Gill ਇੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਵੀ ਕਰਾਂਗੇ ਕਿੰਨਾ ਕੁ ਜਿਹੜਾ ਕੰਮ ਹੈ ਇਸ ਦਾ ਪੈਂਡਿੰਗ ਰਹਿ ਗਿਆ ਔਰ ਕਦੋਂ ਕਦੋਂ ਇਸ ਦੀ ਸ਼ੁਰੂਆਤ ਹੈ ਉਹ ਹੁੰਦੀ ਹੋਈ ਨਜ਼ਰ ਆਏਗੀ। ਗਿੱਲ ਸਾਹਿਬ, ਕਿੰਨਾ ਕੁ ਇਸ ਦਾ ਕੰਮ ਹੈ ਜਿਹੜਾ ਕਿ ਪਲਾਂਟ ਦਾ ਪੈਂਡਿੰਗ ਰਹਿ ਗਿਆ ਔਰ ਕਦੋਂ ਇਸ ਦੀ ਜਿਹੜੀ ਸ਼ੁਰੂਆਤ ਹੋਵੇਗੀ ਔਰ ਕੀ ਕੁਝ ਫਾਇਦੇ ਰਹਿਣਗੇ ਇਸ ਪਲਾਂਟ ਦੇ?
ਬਸ ਪਲਾਂਟ ਦਾ ਤਾਂ ਹਿੰਮਤ ਆਏ ਆ, ਇਹ ਤਾਂ ਬਸ ਸਿਰੇ ਹੀ ਆ ਕੰਮ, ਇਹ ਬਸ ਚੱਲਣ ਦੀ ਦੇਰ ਆ, ਇਹ ਚੱਲ ਪੈਣਾ ਵਾ। ਅਗਲਾ ਸੀਜ਼ਨ ਆ ਜਿਹੜਾ ਪਰਾਲੀ ਦਾ, ਉਹ ਸ਼ਾਇਦ ਇੱਥੇ ਆ ਜਾਵੇ। ਤੇ ਹੋਰ ਬਾਕੀ ਜਿਹੜਾ ਲੋਕਾਂ ਦੇ ਵਿਰੋਧ ਦੀ ਗੱਲ ਆ, ਲੋਕਾਂ ਦੇ ਠੀਕ ਆ, ਇਹਨਾਂ ਨੂੰ ਪਹਿਲਾਂ ਕਿਸੇ ਨੇ ਮਿਸਗਾਈਡ ਕੀਤਾ ਵੀ ਇਹ ਜਿਹੜੀਆਂ ਗੈਸਾਂ ਨੇ ਮਾਰੂ ਗੈਸਾਂ ਨੇ, ਇਹ ਚੋਂ ਨਿਕਲਣੀ ਆਇਓ, ਐਂ ਹੋ ਜੂ, ਐਂ ਹੋ ਜੂ। ਬਟ ਜਦੋਂ ਇੱਥੇ ਜਿਹੜੇ ਆਪਣੇ ਉਹ ਹੁੰਦੇ ਆ ਆਪਣੇ ਸਾਇੰਸਦਾਨ ਵਗੈਰਾ ਆ ਕੇ ਉਹਨਾਂ ਨੇ ਮੀਟਿੰਗ ਕੀਤੀ, ਉਹਨਾਂ ਨੇ ਬਹਿ ਕੇ ਸਾਡੀ ਕੀਤੀ ਵੀ ਉਹਨਾਂ ਨੇ ਦੱਸਿਆ ਵੀ ਇਹ ਜਿਹੜੀ ਇਹਦੇ ਚੋਂ ਕੋਈ ਇਹੋ ਜਿਹੀ ਗੈਸ ਨਹੀਂ ਨਿਕਲਣੀ, ਜਿਹੜੀ ਗੈਸ ਆ ਉਹ ਬੜੀ ਹਲਕੀ ਹੁੰਦੀ ਆ, ਉਹ ਤਾਂ ਚਲੇ ਜਾਂਦੀ ਆ। ਤੇ ਇਹਦੇ ਵਿੱਚੋਂ ਐਸ਼ ਜਿਹੜੀ ਨਿਕਲਣੀ ਉਹਦੇ ਤੋਂ ਖਾਦ ਬਣਨੀ ਆ ਤੇ ਲੋਕਾਂ ਦੀ ਜ਼ਿਮੀਂਦਾਰਾਂ ਦੀ ਪਰਾਲੀ ਜਿਹੜੀ ਕਿ ਬੜੀ ਵੱਡੇ ਪੱਧਰ ਤੇ ਉਹ ਅੱਗੇ ਸਾੜਦੇ ਸੀਗੇ, ਹੁਣ ਸਰਕਾਰ ਦੇ ਉਪਰਾਲਿਆਂ ਨਾਲ ਉਹ ਇਕੱਠੀ ਕਰਨ ਲੱਗ ਗਏ ਵੀ ਉਹ ਸਾਰੀ ਇਹਦੇ ਵਿੱਚ ਵਰਤੀ ਜਾਊਗੀ। ਉਹਦੇ ਤੋਂ ਇਹ ਗੈਸ ਤਿਆਰ ਕਰਕੇ ਸਿਲੰਡਰਾਂ 'ਚ ਭਰ ਕੇ ਗੈਸ ਚਲੀ ਜਾਣੀ ਆ ਤੇ ਉਹਦਾ ਜਿਹੜਾ ਰਾ ਮਟੀਰੀਅਲ ਆ, ਜਿਹੜੀ ਵੇਸਟੇਜ ਆ, ਉਹ ਇੱਥੇ ਜ਼ਿਮੀਂਦਾਰਾਂ ਦੇ ਲੋਕਾਂ ਦੇ ਖੇਤਾਂ 'ਚ ਵਰਤਣ ਦੇ ਕੰਮ ਆਉਣ ਲੱਗ ਜਾਣੀ ਆ। ਤੇ ਬਟ ਇਹਨਾਂ ਦੇ ਜਿਹੜੇ ਆਪਣੇ ਸਾਡੇ BS Aulakh ਸਾਹਿਬ ਨੇ ਹਨਾ, ਬੜੇ ਇਹਦੇ ਮਾਹਿਰ ਨੇ ਉਹ ਇਹਨਾਂ ਚੀਜ਼ਾਂ ਦੇ, ਸਾਇੰਸਦਾਨ ਨੇ ਸਾਡੇ, ਉਹਨਾਂ ਨੇ ਵੀ ਕਿਹਾ ਵੀ ਇਹਦਾ ਕੋਈ ਹਿਊਮਨ ਬੀਇੰਗ ਦੇ ਉੱਤੇ ਇਹਦਾ ਕੋਈ ਇਫੈਕਟ ਨਹੀਂਗਾ, ਕੋਈ ਮਾੜਾ ਇਹਦਾ ਰਿਜ਼ਲਟ ਨਹੀਂਗਾ ਇਹਦਾ ਵੀ ਜੋ ਵੀ ਪਾਣੀ ਪੋਲਿਊਟ ਹੁੰਦਾ ਜਾਂ ਉਹ ਹੁੰਦਾ, ਉਹ ਸਾਡੇ ਪ੍ਰਸ਼ਾਸਨ ਵਾਰ-ਵਾਰ ਆਪਦੇ ਇਹਨਾਂ ਨੂੰ ਬੇਨਤੀ ਕਰਦਾ ਰਿਹਾ ਵੀ ਆਓ ਸਾਡੇ ਨਾਲ ਆਓ, ਗੱਲਬਾਤ ਕਰੋ, ਬਟ ਉਹਨਾਂ ਦੇ ਨਾ ਜਾਣ ਕਰਕੇ ਉਹਨਾਂ ਨੇ ਪਰਸਨਲੀ ਇੱਥੇ ਆ ਕੇ ਵੀ ਇਹਨਾਂ ਨੂੰ ਸਮਝਾਤਾ। ਤੇ ਬਟ ਉਹ ਕਈ ਵਾਰੀ ਲੋਕਾਂ ਦੇ ਹੁੰਦਾ ਕਈ ਉਂਗਲੀ ਲਾ ਦਿੰਦੇ ਆ ਹਨਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਟਾਈਮ ਹਰ ਬੰਦੇ ਦੇ ਤੁਹਾਡੇ ਨਾਲ ਵਿਚਾਰ ਮਿਲਦੇ ਹੋਣ, ਕਈਆਂ ਦੇ ਵਿਚਾਰ ਨਹੀਂ ਮਿਲਦੇ ਹੁੰਦੇ, ਪਰ ਕਈਆਂ ਦਾ ਕੰਮ ਹੀ ਹੁੰਦਾ ਵੀ ਆਪਦਾ ਤੋਰੀ ਫੁਲਕਾ ਚਲਾਉਣਾ ਵਾ, ਤੋਂ ਉਹ ਫਿਰ ਲੋਕਾਂ
ਜਿਨ੍ਹਾਂ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ, ਲੋਕਾਂ ਦੇ ਇਹ ਸ਼ੰਕੇ ਨੇ ਕਿ ਇਸ ਦੇ ਨਾਲ ਹਵਾ ਖਰਾਬ ਹੋਏਗੀ, ਖੂਹ ਪੱਟੇ ਜਾਣੇ ਨੇ, ਜਿਹੜਾ ਆਲੇ ਦੁਆਲੇ ਪਿੰਡਾਂ ਦਾ ਪਾਣੀ ਹੈ ਉਹ ਖਰਾਬ ਹੋਏਗਾ। ਤੁਸੀਂ ਉਹਨਾਂ ਦੀ ਤਸੱਲੀ ਕਰਾ ਦੇਣਾ, ਉਹਨਾਂ ਬੁਲਾ ਕੇ ਉਹਨਾਂ ਨਾਲ ਮੀਟਿੰਗ ਕਰੋ, ਉਹਨਾਂ ਦੀ ਤਸੱਲੀ ਕਰਾਓ ਭਾਈ ਇਹ ਕੁਝ ਨਹੀਂ ਹੋਣ ਵਾਲਾ।
ਸਾਡੇ DC ਸਾਹਿਬ ਨਾਲ ਮੇਰੀ ਗੱਲਬਾਤ ਹੋਈ ਸੀਗੀ, ਉਹਨਾਂ ਨੇ ਇਹਨਾਂ ਨੂੰ ਜਦੋਂ ਸਾਰੀ ਉੱਥੇ ਮੀਟਿੰਗ ਹੋਈ ਸੀ, ਜਿਹੜੇ ਇਹਦੇ ਤੇ ਵਿਦਵਾਨ ਆਏ ਸੀ, ਇਕੱਠੇ ਹੋਏ ਸੀਗੇ, ਇਹਨਾਂ ਨੇ ਉਹਨਾਂ ਨੂੰ ਬੜੀ ਵਾਰੀ ਕਾਲ ਕੀਤਾ ਵੀ ਆਓ ਤੁਸੀਂ ਸਾਡੇ ਨਾਲ ਮੀਟਿੰਗ ਕਰੋ, ਹੈ ਨਾ, ਵੀ ਉੱਥੇ ਮੀਟਿੰਗ ਕਰੋ ਤੇ ਅਸੀਂ ਤੁਹਾਡੇ ਨਾਲ ਵੀ ਅਸੀਂ ਇਹਦਾ ਜੋ ਵੀ ਤੁਹਾਨੂੰ ਔਕੜ ਆਉਂਦੀ ਉਹਦਾ ਹੱਲ ਕਰਦੇ ਹਾਂ। ਤੇ ਬਟ ਅਨਫੋਰਚੂਨੇਟਲੀ ਉਹ ਨਹੀਂ ਜਾ ਸਕੇ ਜਾਂ ਜਾ ਨਹੀਂ ਸਕੇ ਜਾਂ ਗਏ ਨਹੀਂ, ਕੁਛ ਕਹਿ ਲਓ, ਉਹਨਾਂ ਨਾਲ ਉਹਨਾਂ ਦਾ ਹੋਇਆ ਨਹੀਂ। ਪਰ ਜਿਹੜੇ BS Aulakh ਨੇ ਸਾਡੇ, ਉਹ ਇਹਨਾਂ ਨਾਲ ਪਰਸਨਲੀ ਇਹਨਾਂ ਨੂੰ ਆ ਕੇ ਮਿਲੇ ਆ। ਉਹ ਇੱਥੇ ਉਹਨਾਂ ਨੇ ਵਿਜ਼ਿਟ ਕੀਤਾ ਵਾ। ਇੱਥੇ ਹੋਰ ਵੀ ਸਾਇੰਸਦਾਨ ਕਈ ਆਏ ਸੀ, ਉਹਨਾਂ ਦੀ ਕਮੇਟੀ ਆਈ ਸੀਗੀ, ਉਹ ਇਹ ਗੱਲ ਕਰਕੇ ਗਈ ਆ। ਉਹਨਾਂ ਨੇ ਜੋ ਇਹਨਾਂ ਦੇ ਸ਼ਿਕਵੇ ਸ਼ਿਕਾਇਤਾਂ ਸੀਗੀਆਂ, ਉਹਨਾਂ ਨੇ ਸਾਰਾ ਇਹਨਾਂ ਨੂੰ ਐਕਸਪਲੇਨ ਕੀਤਾ ਵਾ। ਤੇ ਬਾਕੀ ਫਿਰ ਲੋਕਾਂ ਦੇ ਹੁਣ ਜਦੋਂ ਬਦਲ ਜਾਂਦੇ ਲੋਕੀ, ਹਰ ਇੱਕ ਨੂੰ ਸਮਝਾਉ, ਤੁਸੀਂ ਹਰ ਇੱਕ ਨੂੰ ਨਹੀਂ ਸਮਝਾ ਸਕਦੇ ਹੁੰਦੇ। ਇਹ ਤਾਂ ਤੁਸੀਂ ਮੋਹਰੀ ਬੰਦੇ ਨੂੰ ਸਮਝਾ ਸਕਦੇ ਹੋ, ਉਹਦੇ ਪੱਲੇ ਗੱਲ ਪਾ ਸਕਦੇ ਹੋ, ਉਹਦੇ ਉਹ ਕੰਮ ਹੁੰਦਾ ਅੱਗੇ ਸਮਝਾਉਣਾ। ਤੇ ਹੁਣ ਕਈ ਵਾਰੀ ਕੋਈ ਮਿਸਗਾਈਡ ਕਰ ਦਿੰਦਾ ਆ ਕੇ, ਉਹਦੇ ਨਾਲ ਲੋਕੀ ਥੋੜ੍ਹੇ ਜਿਹੇ ਭੜਕ ਜਾਂਦੇ ਆ ਤੇ ਲੋਕਾਂ ਨੂੰ ਜੋ ਗਲਤ ਫਹਿਮੀਆਂ ਪ੍ਰਚਾਰ ਦਿੰਦਾ ਵੀ ਇਹ ਤੁਹਾਡੇ ਲਈ ਆਊ। ਸਾਨੂੰ ਤਾਂ ਵਧੀਆ ਸਾਡਾ ਏਰੀਆ ਡਿਵੈਲਪ ਹੁੰਦਾ, ਸਾਡਾ ਏਰੀਆ ਤਰੱਕੀ ਕਰਦਾ ਵਾ, ਬੇਟ ਏਰੀਆ ਨੂੰ ਅਸੀਂ ਬਿਲੋਂਗ ਕਰਦੇ ਹਾਂ, ਤਰੱਕੀ ਕਰਦਾ। ਤਾਂ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ ਵੀ ਇਹਨੂੰ ਪਲੀਜ਼ ਵੀ ਇਹਨੂੰ ਆਪਾਂ ਚੱਲਣ ਦਈਏ ਤਾਂ ਕਿ ਪੰਜਾਬ ਨੂੰ ਆਪਾਂ ਹਰਿਆ ਭਰਿਆ ਖੁਸ਼ਹਾਲ ਦੇਖਣ ਲਈ ਇਹੋ ਜਿਹੇ ਪਲਾਂਟ ਥਾਂ ਥਾਂ ਲੱਗਣ ਤੇ ਸਾਨੂੰ ਲੋਕਾਂ ਨੂੰ ਰੁਜ਼ਗਾਰ ਮਿਲੇ।
ਬਿਲਕੁਲ। ਤਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਪੰਕਜ ਕੁਮਾਰ ਹੈ ਤੇ ਮੈਂ ਇੱਥੇ ਅਸੈਟ ਮਤਲਬ ਪ੍ਰੋਜੈਕਟ ਡਿਵੀਜ਼ਨ ਦਾ ਹੈੱਡ ਹਾਂ ਤੇ ਸਾਰੀ ਕੰਸਟਰਕਸ਼ਨ ਜਿਹੜੀ ਹੈ ਉਹ ਮੇਰੇ ਅੰਡਰ ਹੋ ਰਹੀ ਸੀ ਇੱਥੇ। ਹਾਂਜੀ, ਪੰਜਾਬ 'ਚ।
ਜਿਹੜੇ ਲੋਕਾਂ ਵੱਲੋਂ ਸਰ ਵਿਰੋਧ ਕੀਤਾ ਜਾ ਰਿਹਾ, ਕੀ ਕਾਰਨ ਕੀ ਨੇ? ਲੋਕਾਂ ਦੇ ਦੋ ਤਿੰਨ ਪੁਆਇੰਟ ਨੇ। ਇੱਕ ਤਾਂ ਪਾਣੀ ਨੂੰ ਲੈ ਕੇ, ਕਹਿੰਦੇ ਪਾਣੀ ਪੋਲਿਊਟ ਹੋਏਗਾ ਧਰਤੀ ਹੇਠਲਾ, ਇੱਕ ਕਹਿੰਦੇ ਵਾਤਾਵਰਨ ਜਿਹੜਾ ਉਸ ਦੇ ਵਿੱਚ ਨੁਕਸਾਨ ਹੋ ਸਕਦਾ ਹੈ। ਇਹ ਕਿੰਨੀਆਂ ਕੁ ਗੱਲਾਂ ਦੇ ਵਿੱਚ ਇਹ ਸੱਚਾਈ ਹੈ?
ਦੇਖੋ ਜੀ, ਜਿਹੜੀ ਵੀ ਐਕਚੁਅਲੀ ਲੋਕਾਂ ਦੇ ਵਿੱਚ ਨਾ ਉਹ ਗਲਤ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਸ ਔਨ ਹੋਈ ਹੈ ਤੇ ਉਹਦੇ ਪਿੱਛੇ ਰੀਜ਼ਨ ਨਹੀਂ ਸਮਝ ਆਉਂਦਾ ਕੀ ਹੈਗਾ ਹੈ। ਅਦਰਵਾਈਜ਼ ਇਹ ਪ੍ਰੋਜੈਕਟ ਜਿਹੜੇ ਨੇ ਉਹ ਜਿੰਨੇ ਵੀ ਸਾਡੇ ਇਨਵਾਇਰਨਮੈਂਟ ਸਾਇੰਸ ਦੇ ਜਿੰਨੇ ਵੱਡੇ ਵੱਡੇ ਇੱਥੇ ਸਾਇੰਟਿਸਟ ਆ ਕੇ ਗਏ ਨੇ, ਹਰ ਕੋਈ ਸੁਜੈਸਟ ਕਰੀ ਜਾਂਦਾ ਕਿ ਪਰਾਲੀ ਦਾ ਇਹੀ ਹੱਲ ਹੈ। ਇਹ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਸਾਡੇ ਐਸ਼ ਤੱਕ ਨਹੀਂ ਨਿਕਲਦੀ। ਅਦਰਵਾਈਜ਼ ਅਗਰ ਬਾਕੀ ਹੋਰ 'ਚ ਐਸ਼ ਵੀ ਆਉਂਦੇ, ਇਹਦੇ 'ਚ ਜਿਹੜਾ ਸਾਡਾ ਆਊਟਪੁੱਟ ਆ ਰਿਹਾ ਉਹ ਸਾਰਾ ਦੇ ਸਾਰਾ ਆਰਗੈਨਿਕ ਆ ਤੇ ਆਪਾਂ ਕਾਰਬਨ ਜਿਹੜਾ ਹੁੰਦੀ ਆ ਪੈਡੀ ਦੇ ਵਿੱਚ, ਉਹਨੂੰ ਪੈਡੀ ਚੋਂ ਲੈ ਕੇ ਵਾਪਸ ਜ਼ਮੀਨ 'ਚ ਪਾ ਰਹੇ ਨੇ, ਜਿਹੜੀ day by day, day by day Punjab ਦੇ ਵਿੱਚ ਅਲਾਰਮਿੰਗ ਲੈਵਲ ਤੇ ਡੈਪੀਸ਼ੀਏਟ ਹੋ ਰਹੀ ਹੈ। ਤੇ ਇਹ ਪਾਣੀ ਦਾ ਜਿਹੜੀ ਦੂਜੀ ਸਮੱਸਿਆ ਹੈਗੀ ਆ, ਪਾਣੀ ਡਿਸਚਾਰਜ ਦਾ ਕੋਈ ਲੌਜੀਕ ਨਹੀਂ ਹੈਗਾ। ਇਹ ਸਾਰੇ ਜ਼ੀਰੋ ਲਿਕੁਇਡ ਡਿਸਚਾਰਜ ਪ੍ਰੋਜੈਕਟਸ ਨੇ। ਜਿਹੜਾ ਵੀ ਪਾਣੀ ਆਪਾਂ ਇਹਦੇ ਚ ਐਡ ਕਰਾਂਗੇ, ਉਹ ਸਾਰਾ ਕੇ ਸਾਰਾ ਪਾਣੀ ਰੀਸਰਕੂਲੇਟ ਹੋਊਗਾ ਤੇ ਉਹ ਨਾਲ ਉਹ ਪਾਣੀ ਸਾਡੇ ਲਈ ਬਹੁਤ ਇੰਪੋਰਟੈਂਟ ਹੁੰਦਾ ਹੈ, ਕਿਉਂਕਿ ਮੋਸਟਲੀ ਬੈਕਟੀਰੀਆ ਜਿਹੜਾ ਆਪਾਂ ਕ੍ਰੀਏਟ ਕਰਦੇ ਨੇ ਉਹ ਉਸੇ ਪਾਣੀ ਚ ਹੁੰਦੇ ਨੇ, ਤਾਂ ਉਹਨੂੰ ਆਪਾਂ ਵੇਸਟ ਨਹੀਂ ਕਰਦੇ ਨੇ, ਉਹ ਆਪਾਂ ਡਿਵੈਲਪ ਕਰਕੇ ਕਰਦੇ ਨੇ। ਤੇ ਜਿੰਨੇ ਵੀ ਪਲਾਂਟ ਨੇ throughout India, throughout world ਇਹ ਆਲਰੇਡੀ ਲੱਗੇ ਹੋਏ ਨੇ। ਈਵਨ ਹੈਬੋਵਾਲ ਦੇ ਵਿੱਚ ਇਹ ਪਲਾਂਟ ਆਲਰੇਡੀ 20 ਸਾਲਾਂ ਤੋਂ ਚੱਲੀ ਵੀ ਜਾਂਦਾ ਤੇ ਉੱਥੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਅੱਜ ਤੱਕ ਇਹੋ ਜਿਹੀ ਪ੍ਰੋਬਲਮ ਆਈ ਹੈ ਕਿ ਗੈਸ ਦਾ ਇਸ਼ੂ ਹੋਏ ਜਾਂ ਕੋਈ ਇਸ ਤਰ੍ਹਾਂ ਦਾ ਜਿਹੜੀ ਮਤਲਬ ਪਿੰਡ ਵਾਲੇ ਪਾਣੀ ਦਾ ਕੋਈ ਇਹੋ ਜਿਹਾ ਅੱਜ ਤੱਕ ਨਹੀਂ ਹੋਇਆ। ਬਲਕਿ ਉਹਨੇ ਡੇਰੀਆਂ ਦਾ ਜਿੰਨਾ ਵੀ ਗੋਹਾ ਸੀਗਾ ਉਹ ਕਲੈਕਟ ਕਰਕੇ ਉਹਨਾਂ ਨੇ ਮਤਲਬ ਉਹਨੂੰ ਇੱਕ ਐਨਰਜੀ 'ਚ ਕਨਵਰਟ ਕੀਤਾ।
ਸਰ, ਤੁਹਾਡੀ ਟੀਮ ਦੇ ਵੱਲੋਂ ਜੋ ਲੋਕ ਵਿਰੋਧ ਕਰ ਰਹੇ ਨੇ ਇੱਥੇ, ਉਹਨਾਂ ਨੂੰ ਸਮਝਾਉਣ ਦੇ ਵਿੱਚ ਸਫਲ ਕਿਉਂ ਹੋ ਰਹੇ ਨੇ?
ਸਰ, ਸਫਲ ਐਡਮਿਨਿਸਟ੍ਰੇਸ਼ਨ ਨੇ ਹਰ ਲੈਵਲ ਤੇ, ਮਤਲਬ ਇਹਨਾਂ ਦੇ ਨਾਲ ਮੀਟਿੰਗ ਕਰਾ ਕੇ ਹਰ ਲੈਵਲ ਤੇ ਆਪਾਂ ਇਹਨਾਂ ਨੂੰ ਜਸਟੀਫਾਈ ਕੀਤਾ। ਇਹਨਾਂ ਨੂੰ ਈਵਨ ਆਪਣੇ ਜਿਹੜੇ ਰਨਿੰਗ ਪ੍ਰੋਜੈਕਟਸ ਨੇ, ਉੱਥੇ ਪੂਰੇ ਟੀਮ ਵਾਲਿਆਂ ਨੂੰ, ਪੂਰੀ ਪਿੰਡ ਵਾਲਿਆਂ ਨੂੰ, 20, 22, 25 ਬੰਦਿਆਂ ਨੂੰ ਆਪਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਵਿਜ਼ਿਟ ਕਰਾਈ, ਸਾਰੀ ਚੀਜ਼ਾਂ ਇਹਨਾਂ ਨੂੰ ਕਲੀਅਰ ਕੀਤੀਆਂ ਨੇ ਕਿ ਇਹੋ ਜਿਹੀ ਚੀਜ਼ ਹੈਗੀ ਨਹੀਂ ਹੈ। ਬਟ ਫੇਰ ਵੀ ਉਹ ਰਿਪੀਟਿਡਲੀ, ਮਤਲਬ ਟਾਈਮ ਟੂ ਟਾਈਮ ਜਿਹੜੇ ਨੇ ਉਹ ਅੱਡ ਅੱਡ ਬੰਦੇ ਆ ਕੇ ਉਹ ਉਸ ਚੀਜ਼ ਨੂੰ ਇਨੀਸ਼ੀਏਟ ਕਰੀ ਜਾਂਦੇ ਨੇ।
ਸਰ, ਹੁਣ ਜੇਕਰ ਇਸ ਪਲਾਂਟ ਦੀ ਗੱਲ ਕਰੀਏ ਤਾਂ ਕਿੰਨਾ ਕੁ ਕੰਮ ਪੈਂਡਿੰਗ ਰਹਿ ਗਿਆ, ਕਦੋਂ ਤੱਕ ਇਸ ਪਲਾਂਟ ਦੀ ਜਿਹੜੀ ਕਿ ਸ਼ੁਰੂਆਤ ਆ ਉਹ ਹੋ ਜਾਏਗੀ?
ਸਰ, ਸਾਡਾ ਅਰਾਊਂਡ 50% ਕੰਮ ਕੰਪਲੀਟ ਹੈ ਜੀ, ਤੇ ਨੈਕਸਟ ਵਾਲਾ ਜਿਹੜੀ ਪੈਡੀ ਆਊਗੀ, ਸੀਜ਼ਨ ਆਊਗਾ, ਉਹਦੇ ਚ ਆਪਾਂ ਪੈਡੀ ਇੱਥੇ ਲਈ ਕਲੈਕਟ ਕਰਾਂਗੇ। ਤੇ ਜਿਹੜੇ ਦੋ ਪਲਾਂਟ ਨੇ ਸਾਡੇ ਇੱਥੇ, ਆਪਾਂ 40 ਟਨ ਗੈਸ ਆਊਟਪੁੱਟ ਆਊਗੀ, ਮਤਲਬ CBG ਦੀ ਜਿਹੜੀ ਗੈਸ ਬਣੂਗੀ ਉਹ 40 ਟਨ ਆਊਟਪੁੱਟ ਆਊਗੀ, ਤੇ ਸਾਲ ਦੇ ਵਿੱਚ ਆਪਾਂ 1,20,000 ਟਨ ਪੈਡੀ ਜਿਹੜਾ ਇੱਥੇ ਆਪਾਂ ਕੰਜ਼ਿਊਮ ਕਰਾਂਗੇ, ਤੇ ਆਪਾਂ ਪੈਡੀ ਤੇ ਕਾਊ ਡੰਗ ਨਾਲ ਉਹਦੇ ਉਹੀ ਆਪਾਂ ਯੂਜ਼ ਕਰਾਂਗੇ ਐਜ਼ ਅ ਫੀਡ ਇੱਥੇ।
ਧੰਨਵਾਦ ਜੀ। ਸੋ ਬਿਲਕੁਲ ਗੱਲਬਾਤ ਕੀਤੀ ਹੈ ਚੇਅਰਮੈਨ ਸਾਹਿਬ ਔਰ ਜਿਹੜੇ ਇਸ ਦੇ ਹੈੱਡ ਨੇ ਉਹਨਾਂ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਇਸ ਪਲਾਂਟ ਦੇ ਨਾਲ ਬਿਲਕੁਲ ਜਿਹੜਾ ਕਿ ਕਿਸਾਨਾਂ ਦਾ ਕਾਫੀ ਫਾਇਦਾ ਹੋਣਾ, ਕਿਉਂਕਿ ਜੇਕਰ ਪਰਾਲੀ ਦੀ ਸਮੱਸਿਆ ਦਾ ਹੱਲ ਹੈ ਜੇ ਕੋਈ ਤਾਂ ਸਿਰਫ CBG plant ਹੀ ਹੈ। ਹਾਲਾਂਕਿ ਕੁਝ ਦੋ ਚਾਰ ਪੰਜ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਪਰ ਜੇਕਰ ਇਹ ਪਲਾਂਟ ਲੱਗਦਾ, ਕਾਫੀ ਪਿੰਡਾਂ ਦੇ ਸਹਿਯੋਗ ਵੀ ਮਿਲ ਰਿਹਾ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਨੌਜਵਾਨਾਂ ਨੂੰ ਨੌਕਰੀ ਮਿਲੇਗੀ ਔਰ ਪਰਾਲੀ ਦੀ ਸਮੱਸਿਆ ਤੋਂ ਵੀ ਜਿਹੜੀ ਹੈ ਨਿਜਾਤ ਮਿਲਦੀ ਹੋਈ ਨਜ਼ਰ ਆਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik ਸਵੇਰਾ, ਬੱਗਾ ਕਲਾਂ।